ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਊ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਪਹੁੰਚ ਚੁੱਕੇ ਹਾਂ ਪਿੰਡ ਮਾਛੀਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ, ਬਾਈ ਰਾਜ ਸਿੰਘ ਦੇ ਫਾਰਮ ਤੇ। ਪੰਜ ਛੇ ਜਿਹੜੇ ਪਸ਼ੂ ਲੈ ਕੇ ਆਇਆ, ਤਿੰਨ ਚਾਰ ਗਾਵਾਂ ਤੇ ਦੋ ਤਿੰਨ ਮੱਝਾਂ, ਸਾਰੀ ਡਿਟੇਲ ਲੈ ਕੇ ਦਿੰਨੇ। ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਗਾਂ ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਪੂਰਾ ਪੂਰਾ ਫਾਇਦਾ ਹੋ ਜੇ। ਆਓ ਕਰੀਏ ਗੱਲਬਾਤ ਕਰਕੇ ਤੁਹਾਡੇ ਨਾਲ ਕਰੀਏ ਡਿਟੇਲ ਸਾਂਝੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ, ਚੜ੍ਹਦੀ।
ਅੱਜ ਤੇ ਸਿੱਧੂ ਮੂਸੇ ਵਾਲਾ ਕੋ ਮੜਾਸੇ ਕੀਤੇ ਜੱਟ ਨੇ ਹੈ।
ਠੀਕ।
ਠੰਡ ਠੁੰਡਿਆ ਪੂਰੀ।
ਠੰਡ ਠੰਡ ਠੰਡ।
ਹਾਂ, ਹੋਰ ਭਰਾ?
ਵਧੀਆ ਜੀ।
ਚੜ੍ਹਦੀ ਕਲਾ।
ਚੜ੍ਹਦੀ।
ਤੇ ਐਡਰੈਸ?
ਐਡਰੈਸ ਪਿੰਡ ਖੇਮਕਰਨ ਲਾਗੇ ਮਾਛੀਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਹਾਂ, ਠੀਕ ਹੈ। Mobile number?
Mobile number ਸਤਾਸੀ ਦੋ ਅੱਸੀ ਪਚਵੰਜਾ ਇੱਕ ਉਨਤਾਲੀ।
ਹਾਂ ਤੇ ਭਰਾ ਕਿੰਨਵਾਂ ਸੂਆ ਆ ਗਈ?
ਇਹ ਦੂਜਾ ਸੂਆ।
ਨੀਲੀ ਰਾਵੀ।
ਹਾਂਜੀ।
ਇਹਦਾ ਮੁਖੜਾ ਮਾਖੜਾ ਦਿਖਾਈਏ ਕਰਾਂ। ਲਓ ਸੱਜਣੋ, ਦੂਜਾ ਸੂਆ, ਨੀਲੀ ਰਾਵੀ ਜਿਹੜੀ ਪਿਓਰ ਆ, ਠੀਕ ਹੈ ਜੀ, ਦੇਖ ਸਕਦੇ ਜੇ। ਤੇ ਪੈਰ ਜਿਹੜੇ ਖੁਰ ਵੀ ਧੋਤੇ ਹੋਏ ਆ ਪ੍ਰੋਪਰ, ਸਾਰੀਆਂ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਆ। ਥਣ ਥੁਣ ਦੇਖ ਸਕਦੇ ਜੇ, ਬਹੁਤ ਸੋਹਣੇ ਲੱਗੇ ਆ। ਖੋਲ ਕੇ ਤੋਰਾ ਕਰਾਉਂਦੇ ਤੁਹਾਨੂੰ ਚੈੱਕ। ਬਿੱਲੀ ਮਣਕੀ ਅੱਖ ਤੇ ਪੂਛ ਜਿਹੜੀ ਆ ਥੋੜੀ ਜਿਹੀ ਕੱਟੀ ਹੋਈ ਆ। ਲਓ ਜੀ, ਥਣ ਥੁਣ ਦੀ ਕੁਆਲਿਟੀ ਬਿਲਕੁਲ ਪੱਧਰ ਇੱਕੋ ਜੀ। ਲਓ ਜੀ, ਦੂਜਾ ਸੂਆ ਸੂਣ ਜਾ ਰਹੀ ਆ। ਸਮਾਂ ਕਿੰਨਾ ਕੁ ਰਹੇਗਾ?
ਬਸ ਥੋੜੇ ਦਿਨ ਹੀ ਖੜਨੇ ਨੇ ਬਸ।
ਪੰਜ ਛੇ ਦਿਨ ਲੈ ਜੂ।
ਇਹਨੇ ਦੋ ਚਾਰ ਚਾਰ ਤਿੰਨ ਪੰਜ।
ਲਓ ਜੀ, ਪੰਜ ਛੇ ਦਿਨ ਲੈ ਜੂਗੀ ਅਜੇ ਸੂਣ ਵਿੱਚ। ਮੋੜ ਲਿਆਓ। ਲਓ ਜੀ, ਕੀ ਬਾਤਾਂ। ਲਓ ਜੀ, ਲਓ ਜੀ, ਮਾ ਸੂਆ ਦੂਜਾ ਸੂਣ ਜਾ ਰਹੀ ਸੱਜਣੋ, ਨੀਲੀ ਰਾਵੀ ਦੇ ਵਿੱਚ ਜਿਹੜੀ ਇਹ ਝੋਟੀ ਪੈਂਦੀ ਆ। ਬਾਕੀ ਤੋਰਾ ਤਾਰਾ ਚੰਗਾ ਭਲਵਾਨਾਂ ਕੋ। ਪਿੱਠ ਪੁੜਾ ਦੇਖੋ ਕਿੱਡਾ ਸ਼ਾਨਦਾਰ ਚੌੜਾ ਹੈ ਤੇ ਸਿੰਗ ਮੂੰਹ ਦੀ ਕੁਆਲਿਟੀ ਤੁਸੀਂ ਵੇਖ ਲਈ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਅਡਰ ਕੁਆਲਿਟੀ ਵੀ ਚੰਗੀ, ਬਿਲਕੁਲ ਇੱਕੋ ਜਿਹੇ ਥਣ ਲੇਵਾ ਦੇਖ ਸਕਦੇ ਜੀ। ਤੇ ਜਿਹੜਾ ਅਗਲੇ ਬੰਨੋਂ ਮੱਥੇ 'ਚ ਡੇਂਗਾ ਚੀਰ, ਕਿਆ ਬਾਤਾਂ ਸੱਜਣੋ, ਝੋਟੀ ਬਾਹਲੀ ਸ਼ਾਨਦਾਰ ਆ। ਇੱਕੋ ਫਸ ਹੈ ਵਾ ਜਿਹੜਾ ਪੂਛ ਆ ਕੱਟੀ ਹੋਈ ਆ, ਬਾਕੀ ਦੇ ਸਾਰੇ ਕੰਨੀਆਂ ਚੋਂ ਓਕੇ।
ਬਾਕੀ ਫਿਰ ਇਹਦਾ ਮੁੱਲ ਕੀ ਰਹੇਗਾ ਵੀਰ?
ਮੁੱਲ ਦਾ ਅੱਸੀ ਹਜ਼ਾਰ।
ਅੱਛਾ,
ਤੇ ਅਸੀਂ ਦੋ ਛੋਟ ਕਰ ਦਾਂਗੇ।
ਦੋ ਹੀ ਕਰਨੀ ਆ,
ਤੁਸੀਂ ਦੱਸ ਦੋ ਕਰ ਦਾਂਗੇ।
ਪਝੱਤਰ ਦੀ ਨਾ ਕਰ ਦਈਏ ਜੱਸ ਨੂੰ।
ਪਝੱਤਰ ਦੀ ਕਰ ਦਾਂਗੇ।
ਠੀਕ ਆ, ਠੀਕ ਆ।
ਠੀਕ।
ਆਹ ਕਿੰਨਵੇਂ ਸੂਬੇ ਆ ਗਈ?
ਇਹ ਪਹਿਲੇ ਆ।
ਪਹਿਲੇ ਸੂਬੇ ਹੀ ਤੇ ਚਾਰ ਦੰਦ ਖੁੱਲ ਕੇ ਤੋਰ ਗਈ।
ਹਾਂਜੀ, ਚਾਰ ਦੰਦ। ਹਾਂਜੀ।
ਲਓ ਸੱਜਣੋ, ਇਹ ਪਹਿਲਾ ਸੂਆ ਪਲੂਣ ਚਾਰ ਦੰਦ ਕਹਿੰਦੇ ਸੂਣ ਜਾ ਰਹੀ ਆ। ਫੇਸ ਕੁਆਲਿਟੀ ਤੁਸੀਂ ਸਿੰਗ ਦੀ ਬਣਤਰ ਦੇਖ ਸਕਦੇ ਜੀ, ਨਿੱਕਾ ਸਿੰਗ ਗੋਲ ਤੇ ਅੱਖ ਜਿਹੜੀ ਇਹ ਬਿੱਲ ਆ।
ਜੀ ਜੀ
ਲਓ ਜੀ,
ਇੱਕ ਮਿੰਟ ਦੱਸਦਾ ਵੀਰ ਜੀ।
ਲਓ ਜੀ, ਕਿਆ ਬਾਤਾਂ। ਲਓ ਜੀ, ਲਓ ਸਮਾਂ ਕਿੰਨਾ ਕੁ ਰਹਿ ਗਿਆ ਸੂਣ ਵਿੱਚ ਵੀਰ?
ਪੰਜ ਛੇ ਦਿਨ ਇਹ ਵੀ ਲੈ ਜਾਊਗੀ।
ਅੱਛਾ, ਹਫਤਾ ਖੰਡ ਵੀ ਖੜ ਸਕਦੀ ਹੈ ਨਾ।
ਹਾਂਜੀ, ਪੂਰੇ ਆਏ ਤੋੜਨ ਲੱਗ ਪਈ ਅੰਜ।
ਲੈ ਜਾਣੇ ਆ ਹਫਤਾ ਦੱਸਦੇ ਨੇ ਅਜੇ। ਇਹ ਆਰਡਰ ਕੁਆਲਿਟੀ ਬਣਾ ਕੇ ਜਿਹੜੀ ਆ ਬਾਕੀ ਸੱਜਣੋਂ ਸੂਗੀ। ਢਿੱਲ ਢੁੱਲ ਮਗਰ ਬਹੁਤ ਜ਼ਿਆਦੀ ਜਿਹੜੇ ਦੇਖ ਸਕਦੇ ਜੇ। ਲਓ ਜੀ, ਢਿੱਲ ਵੇਖ ਲਓ ਕਿੰਨੀ ਆ। ਇਹ ਸਾਰੀ ਤਿਆਰ ਕਰਕੇ ਹਵਾਨਾ ਤੇ ਫੇਰ ਸੂਗੀ। ਤੇ ਇਹਦਾ ਮੁੱਲ ਵੀ ਕੀ ਰਹਿ ਗਿਆ?
ਇਹਦਾ ਵੀ ਅੱਸੀ।
ਪੰਜ ਹੀ ਦੀ ਛੋਟ ਕਰ ਦਈਏ।
ਉਹ ਬਰੋਬਰ ਜਾਣਾ ਪਝੱਤਰ ਪਝੱਤਰ ਦੀ ਦੋਵੇਂ।
ਠੀਕ ਆ। ਤੇ ਤੀਜੇ ਨੰਬਰ ਤੇ ਇਕਣਵਾ ਸੂਆ ਆ ਗਈ ਵੈੜ।
ਇਹ ਕੋਈ ਦੂਜਾ ਲਾ ਲੇ ਚਾਹੇ ਤੀਜਾ ਲਾ ਲੇ, ਇੱਥੇ ਹੀ ਗਿਆ।
ਠੀਕ ਆ, ਅੱਜ ਹੀ ਸੂਈ ਆ।
ਹਾਂਜੀ, ਅੱਜ ਹੀ ਸੂਈ ਹੈ।
ਕੀ ਦਿੱਤਾ?
ਦਿੱਤਾ ਨੇ ਵੱਛਾ।
ਬੱਚਾ।
ਹਾਂਜੀ।
ਠੀਕ ਆ, ਜੇ ਚਰ ਪਾ ਕੇ ਓਕੇ ਖੁੱਲ ਗਏ।
ਹਾਂਜੀ, ਜੇਰ ਪਾਤੀ।
ਥਾਂ ਸੱਜਣੋਂ ਬੜਾ ਸੋਹਣਾ ਕੰਮ ਦਾ ਲੱਗਾ। ਕਿੰਨਾ ਕੁ ਬੌਲਾ ਚੋਇਆ?
ਬੋਲਾ ਇਸ ਵੇਲੇ ਚਾਰ ਕੁ ਲੀਟਰ ਚੋਇਆ।
ਚਾਰ ਕੁ ਕਿਲੋ ਚੋਇਆ।
ਹਾਂਜੀ।
ਠੀਕ ਆ। ਲਓ ਜੀ, ਚਾਰ ਕਿਲੋ ਬੌਲਾ ਚੋਇਆ ਦੱਸਦੇ ਆ। ਤੇ ਬਾਕੀ ਥਾਂ ਤੁਹਾਨੂੰ ਸੋਹਣਾ ਲੱਗਾ। ਸੂਆ ਦੂਜਾ ਦੱਸ ਰਿਹਾ ਸੱਜਣੋ। ਸੂਸ ਆ ਕੇ ਡੰਗਰ ਇੱਕ ਰਾਂ ਫਰਕ ਪੈਂਦਾ ਹੀ ਆ। ਲਓ ਜੀ, ਲਓ ਜੀ, ਕਿਆ ਬਾਤਾਂ ਹੈ। ਲਓ ਜੀ, ਤੋਰਾ ਤਾਰਾ ਵੀ ਠੀਕ ਹੈ ਸੁਣ ਜਦੋਂ ਮਗਰ ਮੇਲ ਕਾਫ ਆ ਗਿਆ। ਲਓ ਜੀ, ਥਾਂ ਥੁਣ ਬੜਾ ਸੋਹਣਾ ਹੈ। ਨੇੜ ਤੋਂ ਸੱਜਣੋਂ ਕਰ ਲਓ ਚੈੱਕ ਥਾਂ ਦੀ ਬਣਤਰ। ਲਓ ਜੀ, ਤੇ ਮੁੱਲ
ਮੁੱਲ ਇਹਦਾ ਪੰਜਾਹ ਹਜ਼ਾਰ।
ਤੇ ਪੰਜ ਹੀ ਛੋਟ ਕਰ ਦਈਏ
ਪੰਜ ਹੀ ਦੀ ਛੁੱਟ ਕਰ, ਪੰਤਾਲੀ ਪੂਰੇ ਦੇ ਦਾਂਗੇ।
ਪੰਤਾਲੀ ਦੀ।
ਹਾਂਜੀ।
ਤੇ ਹੋਰ ਹੁੰਦਾ ਕੋਈ
ਨਹੀਂ ਨਹੀਂ, ਪੰਤਾਲੀ ਨਹੀਂ ਪੂਰੇ ਕਰ, ਮੌਕੇ ਤੇ ਕਰ ਦਾਂਗੇ ਬਾ ਮੌਕੇ ਤੇ ਕਰ ਦਾਂਗੇ, ਨਹੀਂ ਤਾਂ
ਹਜ਼ਾਰ ਹਜ਼ਾਰ ਹੋਰ ਕਰ ਦਈਏ। ਠੀਕ ਆ, ਤੇ ਚੁਤਾਲੀ ਦੀ ਦੇ ਦਈਏ ਚੱਲੇ ਹਜ਼ਾਰ।
ਚੱਲ ਚੁਤਾਲੀ ਦੇ।
ਠੀਕ ਆ। ਇਹ ਕਿੰਨਵਾਂ ਸੂਆ ਵਹਿੜ ਆ ਗਈ? ਪਹਿਲਣੀ ਆ।
ਇਹ ਪਹਿਲਾ ਸੂਆ।
ਕਿੰਨਾ ਕੁ ਬੌਲਾ?
ਬੋਲਾ ਇਹਦੇ ਛੇ ਸੱਤ ਲੀਟਰ ਹੈਗਾ।
ਮਗਰ ਕੀ ਇਹਦੇ?
ਮਗਰ ਇਹਦੇ ਵੱਛੀ।
ਵੱਛੀ ਆ।
ਹਾਂਜੀ।
ਠੀਕ ਆ, ਪਹਿਲਾ ਸੂਆ ਸੱਜਣੋਂ ਸੂਈ, ਮਗਰ ਵੱਛੀ ਜਿਹੜੀ ਆ ਗਈ ਆ। ਠੀਕ ਹੈ ਜੀ।
ਡਾਕਟਰ ਸਾਹਿਬ।
ਲਓ ਜੀ, ਤੋਰਾ ਤਾਰਾ ਬੜਾ ਸੋਹਣਾ ਵੈੜ ਦਾ, ਇੱਕ ਸਿੰਗ ਦੀ ਫੋਟ ਫੁੱਟੀ ਹੋਈ ਆ। ਲਓ ਜੀ, ਲਓ ਜੀ।
ਇਹ ਵੀ ਹਲੇ ਦੰਦਾਂ 'ਚ ਹੀ ਆ।
ਆਹਾ, ਕੀ ਆ ਮੂੰਹੋਂ?
ਹਾਂਜੀ। ਚੌਕੀ ਮੇਰੇ ਹਿਸਾਬ ਤੇ।
ਚੌ ਚੌਕੀ ਆ। ਠੀਕ ਹੈ ਜੀ।
ਇਹਦੇ ਕੋਲ ਆਪਦੇ ਕੋਲ ਦੱਸਦੇ ਸਟੇਟ ਜੀ ਹੈਗੀ ਕੋਈ।
ਕਿ ਕਿੰਨਾ ਆਂਦਾ ਭਾ
ਇਹਦਾ ਮੁੱਲ ਚਾਲੀ,
ਤੇ ਕਿੰਨੇ ਦੇ ਦਈਏ?
ਇਹ ਚਾਰ ਛੋਟ ਕਰਦਾ, ਛੱਤੀ ਦੇ ਦਾਂਗੇ।
ਹੋਰ ਕੱਟ ਗਏ, ਦੋ ਹੋਰ ਕੱਟ ਕੇ ਚੌਂਤੀ ਦੇ ਦਈਏ।
ਤੁਸੀਂ ਦੱਸ ਦਿਓ। ਚੌਂਤੀ ਦੇ ਦਾਂਗੇ।
ਠੀਕ ਆ, ਤੇ ਹੋਰ ਕਰਨੀ ਕੋਈ?
ਠੀਕ ਹੈ। ਹੋਰ ਮਾਨ ਤਾਨ ਕਰ ਦਾਂਗੇ ਫੋਨ ਕਰ, ਬੱਤੀ ਦੀ ਦੇ ਦਾਂਗੇ।
ਬੱਤੀ ਦੀ ਸ਼ਾਇਦ ਦੇ ਦਈਏ। ਠੀਕ ਹੈ। ਲਓ ਸੱਜਣੋ, ਬੱਤੀ ਹਜ਼ਾਰ ਦੀ ਮਿਲ ਜੂਗੇ। ਤੇ ਇਹ ਕਿੰਨਵਾਂ ਸੂਆ ਆ ਗਈ?
ਇਹ ਦੂਜਾ ਸੂਆ।
ਕਿੰਨਾ ਬੌਲਾ?
ਇਹ ਥੱਲੇ ਨਾ ਛੇ ਸੱਤ ਲੀਟਰ ਹੈਗਾ।
ਮਗਰ ਕੀ ਇਹਦੇ?
ਇਹ ਤੇ ਮਗਰ ਵੱਛਾ।
ਠੀਕ ਆ, ਖੁੱਲ ਗਏ। ਲੋ ਭਈ ਸੱਜਣੋ, ਛੇ ਸੱਤ ਕਿਲੋ ਹੀ ਬੌਲਾ ਦੱਸ ਦੇ ਜੀ, ਤੇ ਆਰਡਰ ਕੁਆਲਿਟੀ ਦੇਖ ਸਕਦੇ ਥਣਾਂ ਦੀ। ਲਓ ਜੀ, ਲਓ ਜੀ, ਸੂਆ ਦੂਜਾ, ਦੂਸਰਾ ਸੂਆ ਕਹਿ ਰਹੇ ਆ।
ਹਾਂਜੀ, ਦੂਜਾ ਆਵੇ।
ਠੀਕ ਆ ਜੀ। ਵੈੜ ਦੇਖ ਲਓ, ਤੁਰਦੀ ਤਰਦੀ, ਤੋਰਾ ਤਾਰਾ ਸੱਜਣੋ ਚੰਗਾ ਬਿਲਕੁਲ, ਤੇ ਫੇਸ ਕੁਆਲਿਟੀ ਸੋਹਣੀ ਆ। ਲਓ
ਜਿਹੜਾ ਬਹਿਣੀ ਵਾਲਾ, ਇੱਕ ਬਹਿਣੀ ਵਾਲਾ ਨਾ।
ਲਓ ਜੀ, ਤੇ ਇਹਦਾ ਕੀ ਕੀਮਤ ਕਰਦੇ ਵੀਰ ਜੀ?
ਇਹਦਾ ਚਾਲੀ, ਪੈਂਤੀ ਦੀ ਦੇ ਦਾਂਗੇ ਵੀ।
ਚਾਲੀ। ਅੱਛਾ, ਇਹ ਵੀ ਬੱਤੀ ਦੀ ਕਰ ਦਈਏ।
ਚੱਲ ਦੋਵੇਂ ਬਰਾਬਰ ਬੱਤੀ ਬੱਤੀ ਦੀਆਂ।
ਬੱਤੀ ਬੱਤੀ ਹਨਾ, ਜੋੜਾ ਪਝੱਤਰ ਬੱਤੀ।
ਹਾਂਜੀ ਹਾਂਜੀ, ਪਝੱਤਰ ਪਝੱਤਰ ਉਹਨਾਂ ਦਾ, ਬੱਤੀ ਬੱਤੀ ਇਹਨਾਂ ਦੋਵਾਂ ਦਾ, ਤੇ ਚੁਤਾਲੀ ਹਜ਼ਾਰ ਹੈਗਾ ਦਾ।
ਹਾਂ, ਠੀਕ ਆ, ਠੀਕ ਆ। ਤੇ ਲਓ ਸੱਜਣੋ, ਖਰੀਦਦਾਰੀ ਆਪਣੀ ਕਰ ਲਿਓ, ਨਰਖ ਪਰਖ ਕਰਕੇ ਤਸੱਲੀ ਲੈ ਜਾਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।